ਲੋਕਾਂ ਨੂੰ ਲੋੜ ਪਵੇ ਔਰ ਖਾਸ ਤੌਰ ਤੇ ਅੰਨਦਾਤਾ ਨੂੰ, ਉਹਨਾਂ ਲੋਕਾਂ ਨੂੰ ਜਿਹੜੇ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ, ਮੁਸ਼ੱਕਤ ਕਰਕੇ, ਮਿਹਨਤ ਕਰਕੇ ਆਪਦਾ ਘਰ-ਬਾਰ ਪਾਲਦੇ ਨੇ, ਸਟੇਟਾਂ ਚਲਾਉਂਦੇ ਨੇ, ਤੇ ਸਰਕਾਰ ਦਾ ਫਰਜ਼ ਬਣ ਜਾਂਦਾ ਹੈ ਕਿ ਉਹਨਾਂ ਦੇ ਨਾਲ ਪਹਿਲੇ ਕਦਮ ਤੇ ਹੀ ਉਹਨਾਂ ਦੇ ਨਾਲ ਮੂਹਰੇ ਹੋ ਕੇ ਖੜੇ। ਅਠਾਸੀ ਦੇ ਹੜ੍ਹਾਂ ਨੂੰ ਯਾਦ ਕਰਦੇ ਹੁੰਦੇ ਸੀਗੇ, ਇਸ ਵਾਰ ਦੇ ਹੜ੍ਹਾਂ ਨੇ ਉਹ ਵੀ ਛੋਟੇ ਕਰ ਦਿੱਤੇ। ਅਠਾਸੀ ਵਾਲੇ ਹੜ੍ਹ ਉਹਨਾਂ ਨੂੰ ਵੀ ਬੌਣੇ ਕਰਕੇ ਰੱਖ ਦਿੱਤਾ। ਇੰਨੀ ਵੱਡੀ ਪੱਧਰ ਦੇ ਉੱਪਰ ਕੁਦਰਤ ਦੀ ਮਾਰ ਪਈ, ਚਾਹੇ ਆਪਣੇ ਵਾਲੇ ਪਾਸਾ ਫਿਰ ਵੀ ਬਚ ਗਿਆ। ਉਧਰਲੇ ਇਲਾਕੇ ਜਦੋਂ ਤੁਸੀਂ ਮਾਝੇ ਦੇ ਔਰ ਦੁਆਬੇ ਦੇ ਕੁਛ ਏਰੀਏ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਫਿਰੋਜ਼ਪੁਰ, ਫਾਜ਼ਿਲਕਾ, ਸਤਲੁਜ ਔਰ ਬਿਆਸ, ਉੱਥੇ ਹਰੀਕੇ ਪੱਤਣ ਮਰੜ ਪਿੰਡ ਪੈਂਦਾ। ਇੱਕ ਕਿਸਾਨ ਵੀਰ ਦੀਆਂ ਪੰਜ ਕਨਾਲਾਂ ਸੀਗੀਆਂ ਤੇ ਰਾਤੋਂ ਰਾਤ ਜਦੋਂ ਪਾਣੀ ਵਧਿਆ, ਖੋਰਾ ਲੱਗਿਆ ਤੇ ਪੰਜ ਦੀਆਂ ਪੰਜ ਕਨਾਲਾਂ ਨੇ ਜਿਹੜੀਆਂ ਉਹ ਦਰਿਆ ਦੇ ਵਿੱਚ ਮਿਲ ਗਈਆਂ। ਦਰਿਆ ਹਜ਼ਮ ਕਰ ਗਿਆ ਉਹਨਾਂ ਪੰਜਾਂ ਕਨਾਲਾਂ ਨੂੰ। ਕਿ ਜਿੰਨੇ ਮਰਜ਼ੀ ਕੰਪਨਸੇਸ਼ਨ ਦੇ ਲਓ ਤੁਸੀਂ, ਇਹ ਦਰਦ ਕਦੇ ਪੂਰੇ ਨਹੀਂ ਹੋ ਸਕਦੇ, ਘਾਟੇ ਕਦੇ ਪੂਰੇ ਨਹੀਂ ਹੋ ਸਕਦੇ। ਪਰ ਫਿਰ ਵੀ ਲੱਗੇ ਹੋਏ ਆ। ਉਸ ਦਿਨ ਤੋਂ, ਪਹਿਲੇ ਦਿਨ ਤੋਂ ਆਪਦੀ ਜ਼ਿੰਮੇਵਾਰੀ ਦਾ ਅਹਿਸਾਸ ਸੀ ਸਾਨੂੰ ਕਿ ਜਦੋਂ ਬੰਦੇ ਤੇ ਸਭ ਤੋਂ ਵੱਧ ਮਾਰ ਪੈਂਦੀ ਹੈ, ਜਦੋਂ ਬੰਦਾ ਭੁੱਖ ਹੈ ਉਹਦੀ ਰੋਟੀ ਮਿਲੇ ਤਾਂ ਉਹਦਾ ਮੁੱਲ ਹੈ। ਉਹ ਤੋਂ ਮਗਰੋਂ ਜਦੋਂ ਬੰਦੇ ਨੇ ਆਸੇ-ਪਾਸੇ ਹੋ ਕੇ ਢਿੱਡ ਭਰ ਲਿਆ ਆਪਦਾ, ਉਹ ਤੋਂ ਮਗਰੋਂ ਬਈ ਪਹਿਲਾਂ ਕੀ ਹੁੰਦਾ ਸੀਗਾ, ਸਾਲਾਂ ਬੱਧੀ ਨਿਕਲ ਜਾਂਦੇ ਸੀਗੇ ਕਿ ਜੀ muavza ਨਹੀਂ ਮਿਲਿਆ ਹੈਗਾ ਖਰਾਬੇ ਦਾ। ਤੇ ਇਹ ਪਹਿਲੀ ਵਾਰੀ ਹੋਇਆ ਕਿ ਹਜੇ ਚੱਲ ਰਿਹਾ ਸੀਗਾ ਹੜ੍ਹਾਂ ਦਾ ਦੌਰ ਕਿ ਜਿਨ੍ਹਾਂ ਜਿਨ੍ਹਾਂ ਲੋਕਾਂ ਦੀਆਂ ਜਾਨਾਂ ਗਈਆਂ, ਕਿਉਂਕਿ ਜ਼ਮੀਨਾਂ ਦਾ, ਘਰਾਂ ਦਾ, ਬਾਕੀਆਂ ਦਾ ਤਾਂ ਜਦੋਂ ਗਰਦੌਰੀ ਹੋਊਗੀ, ਅਸੈਸਮੈਂਟ ਹੋਊਗੀ, ਫੇਰ ਹੀ ਕੰਮ ਚੱਲੂਗਾ। ਜਿਨ੍ਹਾਂ ਲੋਕਾਂ ਦੀਆਂ ਜਿਵੇਂ ਜਿਵੇਂ ਜਾਨਾਂ ਜਾਂਦੀਆਂ ਗਈਆਂ ਤਕਰੀਬਨ ਸੱਠ ਦੇ ਕਰੀਬ, ਤੇ ਉਹਨਾਂ ਦਿਨਾਂ ਦੇ ਦੌਰਾਨ ਹੀ ਉਹਨਾਂ ਘਰਾਂ ਦੇ ਵਿੱਚ ਜੋ ਸਰਕਾਰ ਵੱਲੋਂ ਜ਼ਿੰਮੇਵਾਰੀ ਬਣਦੀ ਸੀ muavza, ਉਹ ਉਹਨਾਂ ਘਰਾਂ ਦੇ ਵਿੱਚ ਨਾਲ ਦੀ ਨਾਲ ਪਹੁੰਚਦਾ ਕਰ ਦਿੱਤਾ। ਤੇ ਆ ਆਉਣ ਵਾਲੇ ਕੁਝ ਕੁ ਦਿਨਾਂ ਦੇ ਵਿੱਚ ਸਾਰੇ ਦਾ ਸਾਰਾ ਪੰਜਾਬ ਹੈ, ਚਾਹੇ ਕਿਸੇ ਦਾ ਲੱਖ ਦਾ ਨੁਕਸਾਨ ਹੋਇਆ, ਚਾਹੇ ਕੱਖ ਦਾ ਨੁਕਸਾਨ ਹੋਇਆ, ਜੋ ਹੋਇਆ ਸਰਕਾਰ ਨੇ ਉਹਨਾਂ ਘਰਾਂ ਤੱਕ, ਉਹਨਾਂ ਪਰਿਵਾਰਾਂ ਤੱਕ ਆਪਦੀ ਜ਼ਿੰਮੇਵਾਰੀ ਨਿਭਾਉਂਦੇ ਹੋਏ muavza ਜਿਹੜਾ ਉਹ ਪਹੁੰਚਾ ਦੇਣਾ। ਤੇ ਉਸੇ ਲੜੀ ਦੇ ਵਿੱਚ ਅੱਜ ਆਪਣੇ ਬਨੂੜ ਦੇ ਤਕਰੀਬਨ ਤੀਹ ਪਰਿਵਾਰ ਨੇ, ਤਕਰੀਬਨ ਸਾਢੇ ਇਕਤਾਲੀ ਲੱਖ ਰੁਪਏ ਜਿਹੜਾ ਉਹ ਵੰਡਣ ਜਾ ਰਹੇ ਹਾਂ। ਫਸਲ ਦੇ ਖਰਾਬੇ ਦਾ ਵੀਹ ਹਜ਼ਾਰ ਰੁਪਏ ਜਿਹੜਾ ਜਿਹੜਾ ਕਿ ਦੇਣ ਜਾ ਰਹੀ ਹੈ ਸਰਕਾਰ, ਇਹ ਹੁਣ ਤੱਕ ਦੀ ਸਭ ਤੋਂ ਵੱਧ ਰਕਮ ਹੈ। ਨਹੀਂ ਅਗਲੇ ਪਿਛਲੇ ਸਮਿਆਂ ਦੇ ਵਿੱਚ ਤਾਂ ਕਿਤੇ ਵੀਹ ਰੁਪਏ ਦੇ Cheque, ਪੰਜਾਹ ਰੁਪਏ ਦੇ Cheque ਹੈ, ਛੋਟੇ ਛੋਟੇ ਜਿਹੜੇ ਲੋਕਾਂ ਦੇ ਜ਼ਖਮਾਂ ਤੇ ਨੂਰ ਲਾਉਣ ਵਾਲਾ ਕੰਮ ਹੈ ਜਿਹੜਾ ਉਹ ਕਰ ਜਾਂਦੇ ਸੀਗੇ। ਮੈਂ ਇਹੀ ਕਹੂੰਗਾ ਤੁਹਾਨੂੰ ਕਿ ਇਹ ਸਰਕਾਰ, ਅਸੀਂ ਤੁਹਾਡੇ ਬਿਨਾਂ ਕੁਝ ਨਹੀਂ ਹੈਗੇ। ਇਹ ਸਰਕਾਰ ਤੁਹਾਡੀ ਹੈ, ਤੁਹਾਡੀ ਸੀ ਔਰ ਤੁਹਾਡੀ ਰਹੂਗੀ।